ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਲਗਾਈ ਗਈ ਤਨਖਾਹ ਦੇ ਦੌਰਾਨ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੀ ਤਨਖਾਹ ਪੂਰੀ ਕੀਤੀ ਜਾ ਰਹੀ ਸੀ ਅਤੇ ਘੰਟਾ ਘਰ ਚੌਕ ਵਾਲੇ ਪਾਸੇ ਮੁੱਖ ਦਰਵਾਜ਼ੇ ਤੇ ਬੈਠੇ ਜਦੋਂ ਸੁਖਬੀਰ ਸਿੰਘ ਬਾਦਲ ਆਪਣੀ ਤਨਖਾਹ ਪੂਰੀ ਕਰ ਰਹੇ ਸਨ, ਉਸ ਵੇਲੇ ਨਰਾਇਣ ਸਿੰਘ ਚੌੜਾ ਵੱਲੋਂ ਉਹਨਾਂ ਤੇ ਗੋਲੀ ਚਲਾ ਦਿੱਤੀ ਗਈ ਸੀ, ਜਿਸ ਤੋਂ ਬਾਅਦ ਹੁਣ ਨਰਾਇਣ ਸਿੰਘ ਚੌੜਾ ਦੇ ਖਿਲਾਫ ਇੱਕ ਵਾਰ ਫੇਰ ਤੋਂ ਸ਼ਿਕਾਇਤ ਪੱਤਰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਨਾਲ ਮੁਲਾਕਾਤ ਕੀਤੀ ਗਈ ਅਤੇ ਨਰਾਇਣ ਸਿੰਘ ਚੌੜਾ ਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਗਿਆ ਕਿ ਉਹਨਾਂ ਵੱਲੋਂ ਚੁਰਾਸੀ ਯਾਦ ਕਰਵਾ ਦਿੱਤੀ ਗਈ ਹੈ ਤੇ ਜਿਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਬਣਦੀ ਹੈ। ਇਸ ਮੌਕੇ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਰਿਹਾ, ਤੁਸੀਂ ਵੀ ਸੁਣੋ।
ਅਸੀਂ ਚਾਰ ਤਰੀਕ ਨੂੰ ਜਿਹੜਾ ਇੱਕ ਸਿੱਖ ਵੱਲੋਂ
ਆ ਭਾਈ ਸਾਹਿਬ, ਅੱਜ ਤੁਸੀਂ ਮਿਲਣ ਵਾਸਤੇ ਪਹੁੰਚੇ ਹੋ, ਕੀ ਕੀ ਗੱਲ ਹੋਈ ਹੈ?
ਨਰੈਣ ਚੌੜੇ ਵੱਲੋਂ ਗੋਲੀ ਚਲਾਈ ਗਈ ਸੀ, ਚੁਰਾਸੀ ਤੋਂ ਬਾਅਦ ਇੱਕ ਵਾਰੀ ਫਿਰ ਦਰਬਾਰ ਸਾਹਿਬ ਤੇ ਮੈਂ ਸਮਝਦਾ ਵੀ ਅਟੈਕ ਕੀਤਾ ਗਿਆ ਸੀ। ਉਹਦੇ ਬਾਰੇ ਅਸੀਂ ਧਾਰਮਿਕ ਜਿਹੜਾ ਮੰਗ ਪੱਤਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੁਣਾਂ ਨੂੰ ਦੇ ਕੇ ਆਏ ਆ। ਸੋ ਇਹਦੇ ਬਾਰੇ ਅਸੀਂ ਅੱਜ ਆਏ ਸੀ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕੀ ਮਸਲਾ ਕੀ ਸੀਗਾ ਜੀ? ਤੁਸੀਂ ਉਹ ਜਿਹੜੀ ਗੋਲੀ ਵੱਜੀ ਹੈ, ਉਹ ਕਿਸ ਸਬੰਧ ਦੇ ਵਿੱਚ ਕੀ ਅਪੀਲ ਕੀਤੀ ਗਈ ਤੁਹਾਡੇ ਵੱਲੋਂ ਜੀ?
ਉਹ ਗੋਲੀ ਜਿਹੜੀ ਆ, ਉਹ ਅਸੀਂ ਸਮਝਦੇ ਆ ਕਿ ਸਿੱਧੀ ਦਰਬਾਰ ਸਾਹਿਬ ਦੇ ਕੰਧ ਤੇ ਵੱਜੀ ਆ ਜੀ, ਤੇ ਇਹਦਾ ਇਹਦੇ ਨਾਲ ਜਿਹੜੀ ਸਿੱਖਾਂ ਦੀਆਂ ਔਰ ਜਿਹੜੀਆਂ ਮਰਜ਼ਾਦਾ ਨੂੰ ਬੜੀ ਸੱਟ ਵੱਜੀ ਆ, ਕਿਉਂਕਿ ਦਰਬਾਰ ਸਾਹਿਬ ਵਿੱਚ ਸਿੱਖ ਤੇ ਗੈਰ ਸਿੱਖ ਵੀ ਜਿਹੜੇ ਆ ਕੇ ਇੱਥੇ ਸੀਸ ਝੁਕਾਉਂਦੇ ਨੇ।
ਹਾਂਜੀ ਜੀ ਜੀ ਠੀਕ ਹੈ ਜੀ।
ਇਸ ਲਈ ਉਹ ਮਰਜ਼ਾਦਾ ਨੂੰ ਕਾਇਮ ਰੱਖਣ ਵਾਸਤੇ ਸਿੰਘ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਆ।
ਕੀ ਕੀ ਕਰਨ ਕੀ ਕਰਨਾ ਚਾਹੀਦਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਜਿਹੜੀ ਗੋਲੀ ਵੱਜੀ ਉਸ ਤੇ ਅਗਲਾ ਐਕਸ਼ਨ ਕੀ ਹੋਏਗਾ?
ਉਹ ਤੁਹਾਨੂੰ ਮੈਂ ਉਹ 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 ਤਾਂ ਮੈਂ ਕਹਿ ਦੂੰਗਾ ਜੀ, ਸਾਡੇ ਮੁੰਡੇ ਤੁਹਾਨੂੰ ਮੰਗ ਪੱਤਰ ਭੇਜ ਦੇਣਗੇ। ਜਦੋਂ ਇਹ ਅਸੀਂ ਮੰਗ ਪੱਤਰ ਦੇ ਕੇ ਆਏ ਆ, ਮੰਗ ਪੱਤਰ ਮੰਗ ਪੱਤਰ ਦੇ ਆਏ ਆ, ਮੰਗ ਪੱਤਰ ਦੇ ਆਏ ਆ।
ਖਲੋ ਕੇ ਜੇ ਸੱਦਿਆ ਤੇ ਬੁਲਾ ਨਹੀਂ ਬੁਲਾ ਜੇ ਸਿੰਘ ਸਾਹਿਬ ਬੁਲਾਇਆ, ਮੰਗ ਪੱਤਰ ਕੀ ਲਿਖਿਆ ਜੀ?
ਉਹ ਤਾਂ ਅਸੀਂ ਮੈਂ ਮੁੰਡਿਆਂ ਨੂੰ ਕਹਿ ਦਿੰਦਾ, ਤੁਹਾਨੂੰ ਮੰਗ ਪੱਤਰ ਭੇਜ ਦੇਵਾਂਗੇ।
ਉਹ ਸਿੰਘ ਸਾਹਿਬ, ਤੁਸੀਂ ਲਿਖਿਆ ਤਾਂ ਹੈਗਾ, ਕੋਈ ਪੜਿਆ ਤਾਂ ਹੋਊਗਾ, ਕੀ ਲਿਖਿਆ ਉਹਦੇ ਵਿੱਚ?
ਬਸ ਉਹ ਭੇਜ ਦੇ ਭੇਜ ਦੇਵਾਂਗੇ, ਤੁਹਾਨੂੰ ਭੇਜ ਦੇਵਾਂਗੇ, ਭੇਜ ਭੇਜ ਦਾਂਗੇ।
ਕੋਈ ਦੋ ਚੀਜ਼ਾਂ ਆ। ਬਿਲਕੁਲ ਜੀ।
ਅੱਜ ਅਸੀਂ ਸ਼੍ਰੋਮਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਕਮੇਟੀ ਦੇ ਮੈਂਬਰ ਸਾਹਿਬਾਨਾਂ ਦਾ, ਸੁਣਿਓ, ਐਗਜ਼ੈਕਟਿਵ ਕਮੇਟੀ ਦੇ ਮੈਂਬਰ ਸਾਹਿਬਾਨਾਂ ਦਾ ਜਿਹੜਾ ਵਫਦ ਹੈ ਪੰਜ ਮੈਂਬਰੀ, ਉਹ ਜਥੇਦਾਰ ਬਲ- ਬਲਦੇਵ ਬਲਦੇਵ ਸਿੰਘ ਜੀ ਕਲਿਆਣ ਸਾਹਿਬ, ਜੋ ਸਾਡੇ ਜੂਨੀਅਰ ਮੀਤ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਸਿੰਘ ਸਾਹਿਬ ਨੂੰ ਮਿਲਿਆ, ਜਿਹਦੇ ਵਿੱਚ ਅਸੀਂ ਮੰਗ ਕੀਤੀ ਗਈ ਹੈ ਕਿ ਅਕਾਲ ਤਖਤ ਸਾਹਿਬ ਦੇ ਉੱਤੇ, ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਚਾਰ ਤਰੀਕ ਨੂੰ ਜਿਹੜੀ ਗੋਲੀ ਚਲਾਈ ਗਈ ਹੈ ਕਿਸੇ ਸੱਜਣ ਵੱਲੋਂ, ਤੇ ਉਦੋਂ ਬੇਸ਼ੱਕ ਸ- ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਆਪਣੀ ਸਜ਼ਾ ਭੁਗਤ ਰਹੇ ਸੀ, ਕਿਉਂਕਿ ਉਹਨਾਂ ਨੂੰ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਨੇ ਲਾਈ ਹੈ, ਕਿਸੇ ਸੱਜਣ ਵਿਅਕਤੀ ਨੇ ਨਹੀਂ ਲਾਈ। ਇਸ ਕਰਕੇ ਉਹ ਜਿਹੜੀ ਸਜ਼ਾ ਭੁਗਤਦੇ ਹੋਏ ਉਹਨਾਂ ਦੇ ਉੱਤੇ ਗੋਲੀ ਚਲਾਈ ਗਈ ਹੈ, ਅਸੀਂ ਉਹਦਾ ਜਿਹੜੀ ਨਿੰਦਾ ਕਰਦੇ ਹਾਂ। ਤੇ ਉਹਦੇ ਨਾਲ ਨਾਲ ਇਹ ਵੀ ਹੈ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਸਿੱਧਾ ਅਟੈਕ ਹੈ ਤੇ ਚੁਰਾਸੀ ਦੁਬਾਰਾ ਸਾਨੂੰ ਯਾਦ ਕਰਾ ਦਿੱਤੀ ਗਈ ਹੈ, ਤੇ ਉਹਦੇ ਲਈ ਅਸੀਂ ਸਿੰਘ ਸਾਹਿਬ ਤੋਂ ਮੰਗ ਕੀਤੀ ਹੈ ਕਿ ਉਹ ਸੱਜਣ ਨੂੰ ਵੀ ਜਿਹੜੀ ਹੈ ਉਹ ਬਣਦੀ ਸਜ਼ਾ ਦਿੱਤੀ ਜਾਵੇ।
ਜਿਹੜੀਆਂ ਧਿਰਾਂ ਖੜੀਆਂ ਹੋ ਰਹੀਆਂ।
ਸਿੰਘ ਸਾਹਿਬ ਨੇ ਭਰੋਸਾ ਦਵਾਇਆ ਕਿ ਬਿਲਕੁਲ ਉਹਦੇ ਤੇ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਵੇਗੀ ਜੀ। ਦੇਖੋ, ਇਹ ਇਸ ਤਰ੍ਹਾਂ ਹੈ ਕਿ ਜਿਹੜੇ ਕਹਿੰਦੇ ਨੇ ਕਿ ਦਸਤਾਰ ਲਾਈ ਗਈ ਹੈ, ਉਹ ਅਸੀਂ ਨੌਂ ਤਰੀਕ ਨੂੰ ਐਗਜ਼ੈਕਟਿਵ ਦੀ ਮੀਟਿੰਗ ਸੱਦ ਲਈ ਹੈ। ਉਹ ਨੌਂ ਤਰੀਕ ਨੂੰ ਸਾਰੇ ਮੈਂਬਰ ਸਾਹਿਬਾਨਾਂ ਦੀ ਰਾਏ ਲੈ ਕੇ ਉਹਦਾ ਜਿਹੜਾ ਫੈਸਲਾ ਉਹ ਕਰਾਂਗੇ।
ਹਾਂਜੀ, ਬਿਲਕੁਲ, ਹਾਂਜੀ ਜੀ, ਗਿਆਰਾਂ ਵਜੇ ਨੌਂ ਤਰੀਕ ਨੂੰ ਅਸੀਂ ਮੀਟਿੰਗ ਸੱਦ ਲਈ।
ਸਿੰਘ ਜੋੜੇ ਦੇ ਚਾਰ ਸੀਸੀਟੀਵੀ ਵੀਡੀਓ ਬਿਕਰਮ ਮਜੀਠੀਆ ਦੇ ਵੱਲੋਂ ਵਾਇਰਲ ਕੀਤਾ ਗਿਆ, ਉਸ ਟੀਮ ਵਿੱਚ ਚਾਰ ਦਿਨ ਜਿਹੜੀ ਰੈਕੀ ਕੀਤੀ ਗਈ ਆ।
ਜੀ ਜੀ ਬਿਲਕੁਲ ਬਿਲਕੁਲ, ਜੋ ਵੀ ਹੋਇਆ ਇਹਦਾ ਸਾਰਾ ਮਸਲਾ ਜਿਹੜਾ ਅਸੀਂ ਨੌਂ ਤਰੀਕ ਨੂੰ ਸਾਰੇ ਮੈਂਬਰ ਸਾਹਿਬਾਨਾਂ ਦੀ ਹਾਜ਼ਰੀ 'ਚ ਵਿਚਾਰ ਲਾਂਗੇ ਤੇ ਉਹ ਬਣਦੀ ਸਜ਼ਾ ਜਿਹੜੀ ਆ, ਜਿਹਨੂੰ ਵੀ ਹੈ, ਉਹ ਬਣਦੀ ਸਜ਼ਾ ਦਿੱਤੀ।
ਵੱਲੋਂ ਹੁਣ ਕੋਈ ਆਜੋ। ਜਾਂ ਕੋਈ ਗੱਲਬਾਤ ਸਿੰਘ ਸਾਹਿਬ ਵੱਲੋਂ ਕੀਤੀ?
ਸਿੰਘ ਸਾਹਿਬ ਵੱਲੋਂ ਤਾਂ ਭਰੋਸਾ ਦਵਾਇਆ ਗਿਆ ਕਿ ਬਿਲਕੁਲ ਜਿਹੜੀ ਸਜ਼ਾ ਹੈ, ਉਹ ਜੋ ਧਰਮ ਦੀ ਸਜ਼ਾ ਬਣਦੀ ਹੈ, ਜੋ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਹੈ, ਉਹ ਦਿੱਤੀ ਜਾਵੇਗੀ।
ਇਹ ਸਿੱਧਾ ਸਿੱਧਾ ਚੈਲੰਜ ਆ, ਉਹ ਗਲਤ ਹੋਇਆ। ਇਸ ਕਰਕੇ ਉਹ ਜਿਹੜੀ ਸਜ਼ਾ ਜਿਹੜੀ ਆ ਧਾਰਮਿਕ ਤੌਰ ਤੇ ਜਿਹੜੀ ਸਜ਼ਾ ਸਿੰਘ ਸਾਹਿਬਾਂ ਨੇ ਸੁਖਬੀਰ ਜੀ ਨੂੰ ਦਿੱਤੀ ਸੀ ਜਾਂ ਹੋਰ ਸਾਡੇ ਜਿੰਨੇ ਵੀ ਅਕਾਲੀ ਲੀਡਰ ਸੀ ਉਹਨਾਂ ਨੂੰ ਦਿੱਤੀ ਸੀ, ਇਸੇ ਤਰ੍ਹਾਂ ਦੀ ਜਿਹੜੀ ਇਹਨਾਂ ਨੇ ਹਰਕਤ ਕੀਤੀ ਆ ਚੌੜਾ ਸਾਹਿਬ ਨੇ, ਉਹ ਉੱਦਾਂ ਦੀ ਉਹਨੂੰ ਵੀ ਸਜ਼ਾ ਧਾਰਮਿਕ ਤੌਰ ਤੇ ਕੋਈ ਦੇਣੀ ਚਾਹੀਦੀ ਆ।
ਪਰ ਲੱਗਦਾ ਕਿ ਇਹ ਜਿਹੜਾ ਕਿੰਤੂ ਪਰੰਤੂ ਕੀਤਾ, ਕਿਉਂਕਿ ਪੰਜ ਸਿੰਘ ਸਾਹਿਬ ਨੇ ਜਦੋਂ ਸਜ਼ਾ ਸੁਣਾਤੀ ਹੈ ਤੇ ਇਹ ਗੋਲੀ ਚਲਾਉਣ ਦਾ
ਇਹ ਉਹ ਗਲਤ ਆ, ਜਿਹੜਾ ਕਿੰਤੂ ਪਰੰਤੂ ਕਰਦੇ ਉਹਨਾਂ ਨੂੰ ਪੁੱਛੋ ਕਿਉਂ ਕਰਦੇ ਨੇ। ਹਾਂ, ਗਲਤ ਆ, ਗਲਤ ਆ।
ਹੁਣ ਹੁਣ ਤੁਸੀਂ ਜਿਹੜਾ ਮੰਗ ਪੱਤਰ ਦਿੱਤਾ ਇਸੇ ਮਾਮਲੇ ਨੂੰ ਲੈ ਕੇ,
ਨੌ ਤਰੀਕ ਨੂੰ ਜਿਹੜੀ ਹੰਗਾਮੀ ਮੀਟਿੰਗ ਆ, ਉਹ ਵੀ ਇਸ ਮਾਮਲੇ 'ਚ ਹੋ ਰਹੀ ਹੈ ਜੀ।
ਇਹ ਇਹਦੇ ਵਿੱਚ ਉਹ ਏਜੰਡੇ 'ਚੋਂ ਪਤਾ ਲੱਗੂ ਕੀ ਹੈ।
ਪਰ ਜਿਹੜਾ ਤੁਸੀਂ ਮੰਗ ਪੱਤਰ ਦਿੱਤਾ ਉਹਦੇ ਵਿੱਚ ਕੀ ਲਿਖਿਆ ਗਿਆ?
ਮੰਗ ਪੱਤਰ 'ਚ ਇਹੋ ਲਿਖਿਆ ਕਿ ਧਾਰਮਿਕ ਭਾਵਨਾਵਾਂ ਨੂੰ ਸੱਟ ਵੱਜੀ ਹੈ ਤੇ ਸਿੰਘ ਸਾਹਿਬਾ ਤੁਹਾਡੇ ਜਿਹੜੀ ਦਿੱਤੀ ਹੋਈ ਮਰਜ਼ਾਦਾ ਜਿਹੜੀ ਸੀ ਉਹਦੇ ਮੁਤਾਬਕ ਜਿਹੜਾ ਤੁਸੀਂ ਹੁਕਮ ਲਾਇਆ ਸੀ ਉਹ ਹੁਕਮ ਨੂੰ ਸੁਖਬੀਰ ਸਿੰਘ ਬਾਦਲ ਜੀ ਜਿਹੜੇ ਉਹ ਪੂਰੇ ਕਰ ਰਹੇ ਸੀ, ਬਾਕੀ ਵੀ ਕਰ ਰਹੇ ਸੀ। ਜਿਹੜੀ ਗੋਲੀ ਚਲਾਉਣੀ ਆ ਦਰਬਾਰ ਸਾਹਿਬ ਤੇ, ਕਿਉਂਕਿ ਇਹਨਾਂ ਦੀਆਂ ਸਿਆਸੀ ਲੜਾਈਆਂ ਨੇ, ਉਹ ਬਾਹਰ ਲੜਦੇ ਰਹਿਣ, ਗੁਰਦੁਆਰਿਆਂ ਜਾਣ ਕੇ ਜ਼ਰੂਰ ਲੜਨੇ। ਇੱਥੇ ਹਿੰਦੂ ਵੀ ਆਉਣੇ, ਮੁਸਲਮਾਨ ਵੀ ਆਉਣੇ, ਹੋਰ ਸਾਰਾ ਕੁਝ ਆਉਣਾ। ਜਦੋਂ ਫਿਰ ਇੱਥੇ ਗੋਲੀ ਚੱਲਦੀ ਰਹੀ, ਮੱਥਾ ਟੇਕਣ ਵਾਸਤੇ ਸਾਰਿਆਂ ਦੇ ਮਨ ਵਿੱਚ ਇਹ ਆਊਗਾ ਵੀ ਇੱਥੇ ਕਿਉਂ ਮੱਥਾ ਟੇਕਣ, ਕਿੱਦਾਂ ਉੱਥੇ ਜਿੱਥੇ ਗੋਲੀ ਚੱਲਦੀ ਕਿਵੇਂ ਜਾਵੇ, ਭਾਵਨਾਵਾਂ ਨੂੰ ਸੱਟ ਵੱਜਦੀ ਆ।
ਪਰ ਲੱਗਿਆ ਨਰਾਇਣ ਸਿੰਘ ਜੋੜਾ ਦੀਆਂ ਚਾਰ ਸੀਸੀਟੀਵੀ ਵੀਡੀਓ ਜਿਹੜੀ ਬਿਕਰਮ ਮਜੀਠੀਆ ਨੇ ਵਾਇਰਲ ਕੀਤੀ ਕਿ ਚਾਰ ਦਿਨ ਰੈਕੀ ਕੀਤੀ ਗਈ ਹੈ।
ਉਹ ਉਹ ਕੀਤੀਆਂ ਅਖਬਾਰ 'ਚੋਂ। ਹੁਣ ਬਿਕਰਮ ਸਿੰਘ ਹੋਰਾਂ ਨਾਲ ਗੱਲ ਕਰੋ ਨਾ, ਸਾਡੇ ਨਾਲ ਨਾ ਗੱਲ ਕਰੋ, ਵੱਡੇ ਲੈਵਲ ਦੀ ਗੱਲ।
ਨਹੀਂ, ਪਰ ਉਹ ਉਹ ਕਹਿੰਦੇ ਕਾਰਵਾਈ ਕੀਤੀ ਜਾਵੇਗੀ।
ਸਤਿਕਾਰਯੋਗ ਕਰਨਗੇ, ਉਹ ਆਪਣੀ ਮੀਟਿੰਗ ਸੱਦ ਕੇ ਕਰਨਗੇ, ਆਪਣੇ ਸਿੰਘ ਸਾਹਿਬਾਨਾਂ 'ਚ ਕਰਨਗੇ ਧਾਰਮਿਕ ਤੌਰ ਤੇ।